ਜੀ।
ਹੈਲੋ।
ਹਾਂਜੀ ਹਾਂਜੀ ਸਿੰਘ ਸਾਹਿਬ ਜੀ।
ਸਰ, ਮੈਂ ਪੱਤਰਕਾਰ SATNAM SINGH tiger Punjab news channel ਤੋਂ ਬੋਲ ਰਿਹਾ ਸੀ।
ਹਾਂਜੀ ਹਾਂਜੀ।
ਤੇ ਸਤਕਾਰ ਕਮੇਟੀ ਦੇ ਸੂਬਾ ਪ੍ਰਧਾਨ ਸਰਦਾਰ ਲਖਵੀਰ ਸਿੰਘ ਨਾਲ ਗੱਲ ਹੋ ਰਹੀ ਹੈ ਜੀ?
ਬਿਲਕੁਲ ਜੀ, ਲਖਵੀਰ ਸਿੰਘ ਬੋਲਦਾ ਸਰ, SATNAM SINGH। ਧੰਨਵਾਦ ਆਪ ਜੀ ਦਾ ਗੱਲ ਕਰਨ ਲਈ ਜੀ ਬਹੁਤ ਜੀ।
ਹਾਂ, thank you sir. ਤੇ ਪਤਾ ਲੱਗਿਆ ਵੀ ਅੱਜ ਇੱਕ ਕਰਤਾਰਪੁਰ ਦੇ ਲਾਂਘੇ ਦੇ ਸਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਤੇ ਜਿੰਨੀਆਂ ਵੀ ਕਾਨੂੰਨੀ ਸੇਵਾਵਾਂ ਉਹਨਾਂ ਨਾਲ ਤੁਸੀਂ ਸੰਪਰਕ ਕੀਤਾ ਹੈ, ਕੋਈ ਮੰਗ ਪੱਤਰ ਦਿੱਤੇ ਆ, ਇਸ ਸੰਬੰਧ ਚ ਥੋੜਾ ਜਿਹਾ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਵੇ ਕਿਸ ਤਰ੍ਹਾਂ ਇਹ ਜਿਹੜਾ ਸਾਰਾ ਸੀ ਸਫ਼ਰ ਤੈਅ ਕੀਤਾ ਹੈ।
ਵੇਖੋ, ਜਦੋਂ ਗੁਰੂ ਨਾਨਕ ਸਾਹਿਬ ਦਾ ਅਵਤਾਰ ਦਿਹਾੜਾ ਪਾਕਿਸਤਾਨ ਨਨਕਾਣਾ ਸਾਹਿਬ ਵਿੱਚ ਹੋਇਆ ਸੀਗਾ, ਜੋ ਕਿ ਚੌਦਾਂ ਸੌ ਉਣਹੱਤਰ ਵਿੱਚ, ਤੇ ਸਾਰੀ ਦੁਨੀਆ ਉਸ ਧਰਤੀ ਨੂੰ ਨਮਸਕਾਰ ਕਰਨਾ ਚਾਹੁੰਦੀ ਸੀ।
ਜੀ ਜੀ।
ਜੋ ਉੱਨੀ ਸੌ ਸੰਤਾਲੀ ਵਿੱਚ ਦੋ ਦੇਸ਼ ਬਣ ਗਏ, ਪਾਕਿਸਤਾਨ ਤੇ ਇੰਡੀਆ ਬਣ ਗਿਆ, ਦੋ ਸਟੇਟਾਂ ਵੱਖ, ਦੋ ਦੇਸ਼ ਅਲੱਗ, ਇੱਕ ਦੇਸ਼ ਦੋ ਦੇਸ਼ ਬਣ ਗਏ ਸੀ।
ਓਕੇ। ਜੀ।
ਤੇ ਗੁਰੂ ਨਾਨਕ ਸਾਹਿਬ ਦਾ ਅਵਤਾਰ ਦਿਹਾੜਾ ਮਨਾਉਣ ਤੇ ਆਪਣਾ ਗੁਰੂ ਅਰਜਨ ਸਾਹਿਬ ਸ਼ਹੀਦੀ ਦਿਹਾੜਾ ਮਨਾਉਣ ਲਈ ਸਿੱਖ ਸੰਗਤਾਂ ਇੱਥੋਂ ਪੰਜਾਬ ਚੋਂ ਜਥੇ ਜਾਂਦੇ ਸੀ, ਹਿੰਦੁਸਤਾਨ ਆਪਣੇ ਭਾਰਤ ਤੋਂ ਜਥੇ ਜਾਂਦੇ ਸੀ।
ਜੀ।
ਤੇ ਐਤਕੀ ਕਿੱਥੇ ਕਿੱਥੇ ਗੁਰੂ ਨਾਨਕ ਲੇਵਾ ਸਿੱਖ ਬੈਠਾ ਹੈ, ਉਹ ਅਰਦਾਸ ਕਰਦਾ ਤਾਂ ਗੁਰੂ ਚਰਨਾਂ ਸੱਚੇ ਪਾਤਸ਼ਾਹ ਸਾਨੂੰ ਨਨਕਾਣਾ ਸਾਹਿਬ ਦੇ ਖੁੱਲ੍ਹੇ ਦਰਸ਼ਨ ਬਖਸ਼ੇ ਜਾਣ, ਸੇਵਾ ਸੰਭਾਲ ਪੰਥ ਨੂੰ ਦਿੱਤੀ ਦਿੱਤੀ ਜਾਵੇ।
ਓਕੇ।
ਜਦੋਂ ਵੀ ਗੁਰੂ ਹਾਂ ਗੁਰੂ ਅਰਦਾਸ ਹੁੰਦੀ ਨਾ ਤੜਕੇ, ਤੇ ਪਿਛਲੇ ਦਿਨੀ ਇਹਨਾਂ ਭਾਰਤ ਸਰਕਾਰ ਨੇ ਉਹ ਬਿਲਕੁਲ ਬੈਨ ਕਰਤਾ ਸੀ, ਗ੍ਰਹਿ ਮੰਤਰੀ ਚਿੱਠੀ ਭੇਜਤੀ, ਸ਼੍ਰੋਮਣੀ ਕਮੇਟੀ ਨੇ ਵੀ ਬਿਲਕੁਲ ਇੱਕ ਜਥੇ ਨਹੀਂ ਜਾਏ ਜਾਣਗੇ।
ਅਕਸਰ ਹੀ ਗੁਰ ਗੁਰਦੁਆਰਿਆਂ 'ਚ ਹੁੰਦੀ ਹੈ ਜੀ। ਹਾਂਜੀ। ਜੀ ਜੀ ਜੀ।
ਤੇ ਜਦੋਂ ਇਹ ਖਬਰ ਸੁਣੀ ਤੇ ਸਾਰੀ ਕੌਮ ਦੇ ਹਿਰਦੇ ਵਲੂੰਧਰੇ ਗਏ।
ਜੀ।
ਅਸੀਂ ਤਾਂ ਅਰਦਾਸ ਕਰਦੇ ਸੀ ਗੁਰੂ ਦੇ ਚਰਨਾਂ 'ਚ ਵੀ ਸਾਨੂੰ ਖੁੱਲ੍ਹੇ ਦਰਸ਼ਨ ਦਿੱਤੇ ਜਾਣ, ਤੇ ਇਹ ਤਾਂ ਮਤਲਬ ਸਾਡੇ ਉਹ ਵੀ ਬੰਦ ਕਰਤੇ, ਕਿਹੜੇ ਵੀਜ਼ੇ ਤੇ ਉਹ ਵੀ ਬੰਦ ਕਰਤੇ।
ਹਾਂਜੀ ਹਾਂਜੀ।
ਫਿਰ ਅਸੀਂ ਇੱਥੇ ਸਾਰੀਆਂ ਸਿੱਖ ਜਥੇਬੰਦੀਆਂ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਇੰਟਰਨੈਸ਼ਨਲ ਪੰਥਕ ਦਲ, ਹੋਰ ਜਥੇਬੰਦੀਆਂ, ਸਟੂਡੈਂਟ ਫੈਡਰੇਸ਼ਨ ਮਹਿਤਾ ਤੇ ਹੋਰ ਜਥੇਬੰਦੀਆਂ ਰਲ ਕੇ ਫਿਰੋਜ਼ਪੁਰ ਇਕੱਠ ਵੱਡਾ ਕਰਕੇ ਰਾ- ਆਪਣੇ ਰਾਸ਼ਟਰਪਤੀ ਭਾਰਤ ਸਰਕਾਰ ਤੇ ਪ੍ਰਧਾਨ ਮੰਤਰੀ ਭਾਰਤ ਸਰਕਾਰ ਤੇ ਮੁੱਖ ਮੰਤਰੀ ਪੰਜਾਬ ਨਾਂ ਤੇ ਮੰਗ ਪੱਤਰ ਦਿੱਤੇ ਵੀ ਕਿਹੜੇ ਇਹਨੂੰ ਜਲਦੀ ਇਹ ਰਸਤਾ ਖੋਲ੍ਹਿਆ ਜਾਵੇ, ਨਹੀਂ ਤੇ ਵੱਡਾ ਸੰਘਰਸ਼, ਤਿੱਖਾ ਸੰਘਰਸ਼ ਨਹੀਂ ਸਾਨੂੰ ਮਜਬੂਰ ਮਜਬੂਰ ਹੋਣਾ ਪਊਗਾ।
ਓਕੇ ਜੀ। ਜੀ ਜੀ। ਜੀ। ਹਾਂਜੀ। ਹੂੰ। ਜੀ। ਇਹ ਸਰ ਅੱਜ ਹੀ ਕੀਤਾ ਗਿਆ ਸੀ ਸਾਰਾ ਉਪਰਾਲਾ?
ਨਹੀਂ, ਇਹ ਕਾਫੀ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਇਸ ਪਿਛਲੇ ਮਹੀਨੇ ਸੋਲਾਂ ਤਰੀਕ ਨੂੰ ਦਿੱਤਾ ਸੀ ਮੰਗ ਪੱਤਰ ਜੀ, ਪਿਛਲੇ ਮਹੀਨੇ
ਪਿਛਲੇ ਮਹੀਨੇ ਦੀ ਸੋਲਾਂ ਤਰੀਕ ਤੋਂ ਹੀ ਮਤਲਬ ਸੰਘਰਸ਼ ਜਾਰੀ ਸੀਗਾ ਇਹ।
ਸੰਘਰਸ਼ ਜਾਰੀ, ਵੱਖ ਵੱਖ ਜਥੇਬੰਦੀਆਂ ਨੇ ਮੀਟਿੰਗਾਂ ਕਰਕੇ ਗੱਲ ਤੇ ਬੋਲ ਰਹੇ ਵੀ ਇਹ ਰਸਤਾ ਖੁਲ੍ਹਾਇਆ ਜਾਵੇ ਗੁਰੂ ਨਾਨਕ ਸਾਹਿਬ ਦਾ ਲਾਂਘਾ।
ਜੀ
ਸਾਡਾ ਸਾਰੇ ਹੀ ਗੁਰੂ ਘਰ, ਕਿਵੇਂ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਸਥਾਨ ਲਾਹੌਰ ਦੇ ਵਿੱਚ ਸ਼ਹਾਦਤ ਹੋਈ, ਭਾਈ ਮਨੀ ਸਿੰਘ ਜੀ, ਹੋਰ ਸਾਡੀ ਨੇਕਾਂ ਹਜ਼ਾਰਾਂ ਕੌਮ ਦੇ ਸ਼ਹੀਦ ਲਾਹੌਰ ਦੇ ਵਿੱਚ ਸ਼ਹਾਦਤਾਂ ਹੋਈਆਂ ਨੇ, ਭਾਈ ਸ਼ਹਿਬਾਜ਼ ਸਿੰਘ, ਭਾਈ ਬਾਜ ਸਿੰਘ, ਹੋਰ ਬੜੀਆਂ ਸ਼ਹਾਦਤਾਂ ਅਸੀਂ ਗਿਣ ਨਹੀਂ ਸਕਦੇ ਲਾਹੌਰ 'ਚ ਕਿੰਨੀਆਂ ਸਿੱਖਾਂ ਦੀ ਸ਼ਹਾਦਤਾਂ, ਕਿੰਨੇ ਸਿੱਖਾਂ ਦੇ ਸਿਰ ਲੱਗੇ ਨੇ ਲਾਹੌਰ ਦੇ ਵਿੱਚ।
ਜੀ ਜੀ। ਜੀ ਜੀ। ਠੀਕ ਹੈ।
ਤੇ ਉੱਥੇ ਹੋਰ ਵੀ ਬੜੇ ਗੁਰੂ ਨਾਨਕ ਸਾਹਿਬ ਦੇ ਕਿਹੜੇ ਇਤਿਹਾਸਕ ਗੁਰੂ ਘਰ ਨੇ।
ਜੀ।
ਸ਼ੇਰੇ ਪੰਜਾਬ ਦਾ ਰਾਜ ਉੱਥੇ ਲਾਹੌਰ 'ਚ ਖਾਲਸਾ ਰਾਜ ਰਿਹਾ, ਉੱਥੇ ਰਾਜਧਾਨੀ ਸਾਡੀ ਸਿੱਖ ਕੌਮ ਦੀ ਲਾਹੌਰ ਦੇ ਵਿੱਚ। ਤੇ ਜਦੋਂ ਲੋਕ ਜਾਂਦੇ ਸੀ ਉਹ ਨਾਲੇ ਆਪਦੇ ਖਾਲਸੇ ਰਾਜ ਦਾ ਕਿਹੜਾ ਉਹ ਵੀ ਵੇਖ ਕੇ ਆਉਂਦੇ ਸੀ, ਤੇ ਸਾਰਾ ਦਰਸ਼ਨ ਕਰਕੇ ਆਉਂਦੇ ਸੀ।
ਜੀ। ਜੀ।
ਅੱਜ ਜਦੋਂ ਭਾਰਤ ਸਰਕਾਰ ਨੇ ਚੀਜ਼ ਦਾ ਲਾਂਘਾ ਖੋਲ੍ਹਿਆ ਹੈ, ਅੱਜ ਚਿੱਠੀ ਭੇਜੀ ਵੀ ਇਹ ਜਿੱਥੇ ਜਾਣਗੇ, ਇੱਕ ਦਿੱਲੀ ਕਮੇਟੀ ਭੇਜੇਗੀ, ਇੱਕ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ, ਤੇ ਉਹ ਜਾਣ ਕੇ ਚਿਰ ਚਿਰ ਤਾਂ ਥੋੜ੍ਹਾ ਰਹਿ ਗਿਆ ਹੈ।
ਓਕੇ ਜੀ ਜੀ
ਤੇ ਫਿਰ ਵੀ ਅਸੀਂ ਸਰਕਾਰ ਦਾ ਇੱਕ ਵਾਰੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਦੁਬਾਰਾ ਰਸਤਾ ਖੋਲ੍ਹਿਆ ਸਿੱਖਾਂ ਸਿੱਖ ਕੌਮ ਦੀ।
ਜੀ ਮੁੜ ਤੋਂ ਰਸਤਾ ਖੁੱਲ ਗਿਆ ਜੀ, ਸਿੱਖ ਧਰਮ ਲਈ ਬਹੁਤ ਵੱਡੀ ਇੱਕ ਪ੍ਰਾਪਤੀ ਆ ਕਹਿ ਲਓ।
ਵੱਡੀ ਬੜੀ ਖੁਸ਼ੀ ਦੀ ਗੱਲ ਹੈ ਵੀ ਕਿਹੜੇ ਪਾਸਪੋਰਟ ਆਪਣੇ ਜਮ੍ਹਾਂ ਕਰਨਾ, ਯਾਤਰਾ ਕਰਨ ਜਾਣਾ ਹੈ ਗੁਰੂ ਨਾਨਕ ਸਾਹਿਬ ਅਵਤਾਰ ਦਿਹਾੜੇ ਤੇ ਆਪਣੇ ਪਾਸਪੋਰਟ ਉੱਥੇ ਜਮ੍ਹਾਂ ਕਰਾਉਣਗੇ ਸ਼੍ਰੋਮਣੀ ਕਮੇਟੀ ਨੂੰ ਤੇ ਦਿੱਲੀ ਕਮੇਟੀ ਨੂੰ, ਜਾਂ ਆਪਣੀ ਹੋਰ ਸੰਸਥਾ ਲੈ ਕੇ ਜਾਂਦੀਆਂ ਨੇ, ਉਹ ਆਪਣੇ ਕਿਹੜਾ ਗ੍ਰਹਿ ਗ੍ਰਹਿ ਵਿਭਾਗ ਵੱਲੋਂ ਪਾਬੰਦੀ ਲੱਗੀ ਹੁਣ ਅੱਜ ਵਾਪਸ ਲੈ ਲਈ ਆ।
ਬਹੁਤ ਖੁਸ਼ੀ ਜੀ। ਜੋ ਵੀ ਸਿਸਟਮ ਜੀ ਜੀ
ਇਸ ਕਰ
ਇਹ ਤਾਂ ਇੱਕ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਵਧੀਆ ਇੱਕ ਖੁਸ਼ੀ ਦੀ ਖਬਰ ਆ ਤੇ ਨਾਲ ਦੀ ਨਾਲ ਤੁਹਾਡੀ ਜਥੇਬੰਦੀ ਆ ਜਿਹੜੀ ਵਧਾਈ ਦੇ ਪਾਤਰ ਹੋ ਜੀ।
ਬਿਲਕੁਲ ਜੀ, ਬਿਲਕੁਲ। ਗੁਰੂ ਨਾਨਕ ਸਾਹਿਬ ਨੇ ਸਾਰਿਆਂ ਤੇ ਕਿਰਪਾ ਕੀਤੀ, ਸਾਰੀ ਕੌਮ ਤੇ ਕਿਰਪਾ ਹੋਈ ਹੈ ਤੇ ਚਲੋ ਸਾਰਿਆਂ ਨੇ ਕਿੰਨਾ ਕਿੰਨਾ ਜ਼ੋਰ ਲਾਇਆ, ਕਿੱਥੇ ਵੀ ਗੁਰੂ ਨਾਨਕ ਲੈਵ ਸਿੱਖ ਬੈਠਾ ਸੀ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਨੇ ਪੂਰੀ ਮਿਹਨਤ ਕੀਤੀ ਤੇ ਅੱਜ ਭਾਰਤ ਸਰਕਾਰ ਤੇ ਕਿਹੜਾ ਦਬਾਅ ਬਣਾ ਕੇ ਤੇ ਰਸਤਾ ਚਲੋ ਉਹਨਾਂ ਲਾਂਘਾ ਖੋਲ੍ਹਿਆ।
ਜੀ
ਅਸੀਂ ਸਾਰੇ ਦੇਸ਼ ਦੀ ਸਰਕਾਰ ਦਾ, ਪੰਜਾਬ ਦੀ ਸਰਕਾਰ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ ਕਿੰਨਾ ਦੁਬਾਰਾ ਰਸਤਾ ਖੋਲ੍ਹ ਕੇ ਕਿਹੜਾ ਪਾਕਿਸਤਾਨ ਨੂੰ ਸਿੱਖ ਯਾਤਰਾ ਦਾ ਅਸੀਂ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ ਸਾਰੀਆਂ ਪੰਜਾਬ ਸਰਕਾਰ ਦਾ ਔਰ ਸੈਂਟਰ ਸਰਕਾਰ ਦਾ, ਜਿਹਨੇ ਸਿੱਖਾਂ ਨੂੰ ਦੁਬਾਰਾ ਦਰਸ਼ਨ ਕਰਨ ਦਾ ਮੌਕਾ ਦਿੱਤਾ।
ਜੀ ਜੀ ਬਾਬਾ ਜੀ, ਲੋਕਾਂ ਵੱਲੋਂ ਅਤੇ ਸਾਡੇ ਚੈਨਲ ਟਾਈਗਰ ਪੰਜਾਬ ਨਿਊਜ਼ ਵੱਲੋਂ ਤੁਹਾਡਾ ਵੀ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਸੰਘਰਸ਼ ਕੀਤਾ ਤੇ ਉਹਦੇ ਵਿੱਚ ਅੱਜ ਸਫਲ ਹੋ ਗਏ। ਇਸ ਲਈ ਸਮਾਂ ਦੇਣ ਲਈ
ਚਲੋ ਬਹੁਤ ਸਾਰੇ ਆਪ ਜੀ ਚੈਨਲ ਦਾ ਵੀ, ਆਪ ਜੀ ਚੈਨਲ ਟਾਈਗਰ ਪੰਜਾਬ ਨਿਊਜ਼ ਦਾ ਧੰਨਵਾਦ, ਦਿਲ ਦੀਆਂ ਗਹਿਰਾਈਆਂ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕਰਕੇ ਤੇ ਦੁਨੀਆ ਤੱਕ ਗੱਲ ਪਹੁੰਚਾਈ। ਆਪ ਜੀ ਦਾ ਬਹੁਤ ਧੰਨਵਾਦ, ਸਾਰੀ ਟੀਮ ਦਾ ਜੀ, ਸਾਰੇ ਚੈਨਲ ਦਾ, ਸਾਰੀ ਮਨੁੱਖਤਾ ਦਾ ਧੰਨਵਾਦ ਜੀ।
ਹਾਂ ਸਾਨੂੰ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆ ਜੀ ਬਾਬਾ ਜੀ, ਬਹੁਤ ਮਿਹਰਬਾਨੀ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਧੰਨਵਾਦ।